ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੇਜਰ ਧਿਆਨ ਚੰਦ, ਭਾਰਤੀ ਹਾਕੀ ਦੇ ਸੁਨਹਿਰੀ ਯੁੱਗ ਦਾ ਨਾਇਕ ਮੇਜਰ ਧਿਆਨ ਚੰਦ। 29 ਅਗਸਤ ਨੂੰ ਹਰ ਸਾਲ ਵਿੱਚ ਕੌਮੀ ਖੇਡ ਦਿਹਾੜੇ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਹਾਕੀ ਦੇ ਜਾਦੂਗਰ ਮੇਜਰ ਧਿਆਨ ਸਿੰਘ ਦਾ ਜਨਮ ਦਿਨ ਹੁੰਦਾ ਹੈ। ਇਹਨਾਂ ਨੂੰ ਦ ਵਿਜ਼ਰਡ ਜਾਂ ਦ ਮੈਜੀਸ਼ੀਅਨ ਦੇ ਉਪਨਾਮ ਨਾਲ ਜਾਣਿਆ ਜਾਂਦਾ ਹੈ। ਪਹਿਲੀ ਵਾਰ ਕੌਮੀ ਖੇਡ ਦਿਵਸ ਭਾਰਤ ਵਿੱਚ 29 ਅਗਸਤ 2012 ਨੂੰ ਮਨਾਇਆ ਗਿਆ ਸੀ। ਮੇਜਰ ਧਿਆਨ ਚੰਦ ਦਾ ਜਨਮ 29 ਅਗਸਤ 1905 ਨੂੰ ਇਲਾਹਾਬਾਦ, ਉੱਤਰ ਪ੍ਰਦੇਸ਼, ਭਾਰਤ ਵਿੱਚ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਂ ਸ਼ਮੇਸ਼ਵਰ ਸਿੰਘ, ਜੋ ਬ੍ਰਿਟਿਸ਼ ਇੰਡੀਅਨ ਆਰਮੀ ਵਿੱਚ ਸੂਬੇਦਾਰ ਸਨ, ਜੋ ਹਾਕੀ ਦੇ ਖਿਡਾਰੀ ਸਨ। ਮਾਤਾ ਦਾ ਨਾਂ ਸ਼ਾਰਦਾ ਸਿੰਘ ਸੀ ਅਤੇ ਇਹਨਾਂ ਦੇ ਭਰਾ ਮੂਲ ਸਿੰਘ ਤੇ ਰੂਪ ਸਿੰਘ ਸਨ। ਰੂਪ ਸਿੰਘ ਵੀ ਹਾਕੀ ਦੇ ਵਧੀਆ ਖਿਡਾਰੀ ਸਨ। ਇਹਨਾਂ ਨੂੰ ਹਾਕੀ ਦੀ ਖੇਡ ਵਿਰਸੇ ਵਿੱਚੋਂ ਮਿਲੀ ਸੀ। 1922 ਵਿੱਚ ਧਿਆਨ ਸਿੰਘ 16 ਸਾਲ ਦੀ ਉਮਰ ਵਿੱਚ 14ਵੀਂ ਪਾਸ ਰੈਜੀਮੈਂਟ ਵਿੱਚ 1922 ਸਿਪਾਹੀ ਭਰਤੀ ਹੋ ਗਏ। ਫਿਰ ਉਹਨਾਂ ਨੇ ਹਾਕੀ ਖੇਡਣਾ ਸ਼ੁਰੂ ਕੀਤਾ ਤਾਂ ਇਹ ਹਾਕੀ ਦੇ ਦੀਵਾਨੇ ਹੋ ਗਏ। ਸੂਬੇਦਾਰ ਭੋਲੇ ਤਿਵਾੜੀ ਨੇ ਇਹਨਾਂ ਨੂੰ ਹਾਕੀ ਦੇ ਮੁੱਢਲੇ ਗੁਰ ਸਿਖਾਏ। ਪੰਕਜ ਗੁਪਤਾ ਧਿਆਨ ਸਿੰਘ ਦੇ ਪਹਿਲੇ ਕੋਚ ਬਣੇ। ਇੱਕ ਦਿਨ ਕੋਚ ਪੰਕਜ ਗੁਪਤਾ ਨੇ ਧਿਆਨ ਸਿੰਘ ਨੂੰ ਚੰਨ ਚਾਨਣੀ ਰਾਤ ਵਿੱਚ ਹਾਕੀ ਖੇਡਣ ਦਾ ਅਭਿਆਸ ਕਰਦੇ ਹੋਏ ਦੇਖ ਕੇ ਕਿਹਾ ਸੀ ਕਿ ਇਹ ਇੱਕ ਦਿਨ ਪੂਰੀ ਦੁਨੀਆ ਵਿੱਚ ਚੰਨ ਵਾਂਗ ਚਮਕੇਗਾ। ਉਸਦੇ ਸਾਥੀ ਵੀ ਉਸ ਨੂੰ ਧਿਆਨ ਚੰਦ ਕਹਿਣ ਲੱਗੇ। ਇਸ ਤਰ੍ਹਾਂ ਉਸ ਦਾ ਨਾਂ ਧਿਆਨ ਸਿੰਘ ਤੋਂ ਧਿਆਨ ਚੰਦ ਪੈ ਗਿਆ। 13 ਮਈ 1926 ਨੂੰ ਧਿਆਨ ਚੰਦ ਨੇ ਨਿਊਜ਼ੀਲੈਂਡ ਵਿਖੇ ਆਪਣਾ ਪਹਿਲਾ ਅੰਤਰਰਾਸ਼ਟਰੀ ਮੈਚ ਖੇਡਿਆ ਸੀ। ਇੱਕ ਮੈਚ ਵਿੱਚ ਭਾਰਤੀ ਟੀਮ ਨੇ 20 ਗੋਲ ਕੀਤੇ। 10 ਗੋਲ ਇਕੱਲੇ ਧਿਆਨ ਚੰਦ ਨੇ ਕੀਤੇ। ਇਸ ਟੂਰਨਾਮੈਂਟ ਵਿੱਚ ਭਾਰਤ ਨੇ 21 ਮੈਚ ਖੇਡੇ, ਜਿਸ ਵਿੱਚ ਭਾਰਤ ਜੇਤੂ ਰਿਹਾ। ਇਹਨਾਂ ਮੈਚਾਂ ਵਿੱਚ ਭਾਰਤੀ ਟੀਮ ਨੇ ਪੂਰੇ ਟੂਰਨਾਮੈਂਟ ਵਿੱਚ 192 ਗੋਲ ਕੀਤੇ, ਜਿਸ ਵਿੱਚ 100 ਗੋਲ ਇਕੱਲੇ ਧਿਆਨ ਚੰਦ ਨੇ ਕੀਤੇ। ਫਾਈਨਲ ਮੈਚ ਸਥਾਨਕ ਟੀਮ ਨੀਦਰਲੈਂਡ ਵਿਰੁੱਧ ਸੀ। ਉਸ ਵਿੱਚ ਧਿਆਨ ਚੰਦ ਨੇ 2 ਗੋਲ ਕੀਤੇ ਤੇ ਭਾਰਤ 3-0 ਗੋਲਾਂ ਨਾਲ ਗੋਲਡ ਮੈਡਲ ਜਿੱਤ ਗਿਆ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।